ਕੇਜਰੀਵਾਲ ਸਾਹਿਬ, ਮੈਂ ਤੁਹਾਡਾ ਇੱਕ ਬਿਆਨ ਪੜ੍ਹ ਕੇ ਹਟਿਆ, ਜਿਹੜਾ ਪ੍ਰਾਈਮ ਜਿਹੜਾ ਚੈਨਲ ਹੈਗਾ, ਪੰਜਾਬ ਦਾ ਚੈਨਲ ਹੀ, ਉਹਦੇ ਤੇ ਤੁਸੀਂ ਲਿਖਿਆ ਸਾਨੂੰ ਭਾਰਤੀ ਫੌਜਾਂ ਤੇ ਮਾਣ ਆ। ਬਿਲਕੁਲ ਸਾਨੂੰ ਭਾਰਤੀਆਂ ਫੌਜਾਂ ਤੇ ਮਾਣ ਆ, ਸਾਡਾ ਉਹ ਜਿਹੜਾ ਮਾਣ ਆ ਉਹ ਬਣਦਾ ਵੀ ਆ। ਫੇਰ ਤੁਸੀਂ ਲਿਖਿਆ ਆਤੰਕਵਾਦ ਖਿਲਾਫ ਲੜਾਈ 'ਚ ਦੇਸ਼ ਦੇ ਇੱਕ ਸੌ ਚਾਲੀ ਕਰੋੜ ਲੋਕ ਫੌਜ ਦੇ ਨਾਲ ਖੜੇ ਆ। ਬਿਲਕੁਲ ਖੜੇ ਆ, ਪਰ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਕੇਜਰੀਵਾਲ ਸਾਹਿਬ ਕਿ ਤੁਹਾਨੂੰ ਜੇ ਬੱਤੀ ਬੋਰ ਦਾ ਪਿਸਟਲ ਫੜਾ ਦਈਏ, ਤੁਹਾਡੇ ਤੋਂ ਬੱਤੀ ਬੋਰ ਦਾ ਪਿਸਟਲ ਲੋਡ ਨਹੀਂ ਹੋਣਾ, ਤਾਂ ਤੁਸੀਂ ਨਾਲ ਕਿੱਥੋਂ ਖੜ ਜਾਓਗੇ? ਇਹ ਸਿਰਫ ਤੁਹਾਡੀਆਂ ਕਹਿਣ ਦੀਆਂ ਗੱਲਾਂ। ਜੇ ਉਹਨਾਂ ਮਾਵਾਂ ਦੇ ਜਿਹੜੇ ਪੁੱਤ ਬਾਰਡਰਾਂ ਤੇ ਖੜ ਚੁੱਕੇ ਆ, ਪੂਰੇ ਆਪ ਦੀ ਜਾਨ ਉਹ ਛਾਤੀ ਤਣ ਕੇ ਨਹੀਂ ਖੜੇ, ਆਪ ਦੀ ਜਾਨ ਤਣ ਕੇ ਖੜੇ ਆ, ਤੇ ਉਹ ਘਰਾਂ ਦੇ ਵਿੱਚ ਉਹਨਾਂ ਨੇ ਫੋਨ ਕਰਤੇ ਹੋਣੇ ਆ ਕਿ ਬਾਈ ਅਸੀਂ ਹੁਣ ਜੰਗ ਦੇ ਵਿੱਚ ਖੜੇ ਆ, ਤੇ ਜੰਗਾਂ ਦੇ ਵਿੱਚੋਂ ਕੋਈ ਕੋਈ ਮੁੜਦਾ। ਤੁਸੀਂ ਨਾਰਾਜ਼ ਨਾ ਹੋਵੋ, ਜੇ ਤੁਸੀਂ ਰੋਜ਼ ਨਾ ਅਸੀਂ ਕਫਨ ਬੰਨ ਕੇ ਖੜ ਗਏ ਆ। ਉਹ ਕਫਨ ਬੰਨ ਕੇ ਖੜ ਗਏ ਆ, ਪਰ ਜਿਹੜੇ ਤੁਹਾਡੇ ਵਰਗੇ ਆ ਉਹ ਕੱਲੀਆਂ ਐ ਕਰਕੇ ਫੋਟੋਆਂ ਪਾ ਰਹੇ ਆ। ਤਾਂ ਮੈਂ ਸਾਡੇ ਕੁਝ ਦੇਸ਼ ਦੇ ਲੋਕਾਂ ਨੂੰ ਵੀ ਕਹਿਣਾ, ਆ ਜੰਗ ਪਤਾ ਨਹੀਂ ਲੱਗਣੀ ਸੀ ਕਿ ਨਹੀਂ ਲੱਗਣੀ ਸੀ, ਪਰ ਲੋਕਾਂ ਨੇ ਫੇਸਬੁੱਕ ਤੇ, ਮੀਡੀਆ ਚੈਨਲਾਂ ਤੇ ਬਿਆਨ ਦੇ ਦੇ ਕੇ, ਅਰੇ ਪੀਐਮ ਸਾਹਿਬ ਕਿਆ ਕਰ ਰਹੇ ਆ, ਪੀਐਮ ਸਾਹਿਬ ਕਿਆ ਕਰ ਰਹੇ ਆ। ਉਹ ਕਹਿੰਦਾ ਵੀ ਮੈਂ ਤਾਂ ਹਲੇ ਸੋਚੀ ਜਾਂਦਾ ਸੀ, ਲੋਕ ਮੈਨੂੰ ਪਹਿਲੇ ਭੜਕਾਈ ਜਾਂਦੇ ਵੀ ਕਰਨਾ ਕੀ ਆ। ਲੋਕ ਨਾ ਤਾਂ ਸੋਚਦੇ ਆ, ਨਾ ਸੋਚਣ ਦਿੰਦੇ ਆ, ਬਸ ਇੱਕੋ ਕੰਮ ਆ ਕਿ ਚਲੋ ਜੀ ਦੱਬ ਦੋ ਕਿੱਲੀ, ਦੱਬ ਦੋ ਕਿੱਲੀ, ਦੱਬ ਦੋ ਕਿੱਲੀ। ਕਦੇ ਅਸੀਂ ਸੋਚਿਆ ਵੀ ਇਹ ਕੰਮ ਕਿਉਂ ਹੋ ਰਿਹਾ, ਕਿਹੜੀ ਗੱਲੋਂ ਹੋ ਰਿਹਾ? ਅੱਜ ਜੇ ਆਰਮੀ ਦੀ ਗੱਲ ਕਰੀਏ, ਅਰਵਿੰਦ ਕੇਜਰੀਵਾਲ ਨੇ ਤਾਂ ਇਹ ਕਹਿਤਾ ਕਿ ਇੱਕ ਸੌ ਚਾਲੀ ਕਰੋੜ ਲੋਕ ਇਹਨਾਂ ਦੇ ਨਾਲ ਆ। ਸਾਡੇ ਪੰਜਾਬ ਦੇ ਵਿੱਚੋਂ ਕਈ ਸਾਡੇ ਆਸੇ-ਪਾਸੇ ਦੇ ਪਿੰਡਾਂ ਦੇ ਵਿੱਚ ਨੌਜਵਾਨ ਸਾਡੇ ਫੌਜੀ ਵੀਰ ਸ਼ਹੀਦ ਹੋਏ ਆ। ਕਦੇ ਮੈਂ ਕਹਿੰਦਾ ਪਿੰਡ ਦੇ ਵਿੱਚੋਂ ਜਾ ਕੇ ਆ, ਸਾਡੇ ਦੋ ਤਿੰਨ ਪਿੰਡਾਂ ਨੂੰ ਛੱਡ ਕੇ ਕਦੇ ਮੈਂ ਪਤਾ ਲੈਣ ਨਹੀਂ ਗਿਆ। ਇੱਕ ਸੌ ਚਾਲੀ ਕਰੋੜ ਆਬਾਦੀ ਕਿੱਥੇ ਖੜੂਗੀ ਨਾਲ? ਤੁਸੀਂ ਇਹ ਗੱਲ ਦਾ ਜਵਾਬ ਦਿਓ ਕਿ ਮੰਤਰੀ ਉਹਨਾਂ ਦੇ ਨਾਲ ਖੜਨਗੇ, ਕੀ ਮੰਤਰੀ ਬੰਦੂਕਾਂ ਲੈ ਕੇ ਉਹਨਾਂ ਦੇ ਬਰੋਬਰ ਖੜਨਗੇ? ਇਸ ਗੱਲ ਦਾ ਜਵਾਬ ਹੈਗਾ ਤੁਹਾਡੇ ਕੋਲ? ਤਾਂ ਮੈਂ ਇੱਕ ਚੀਜ਼ ਜਿਹੜੀ ਜਿਹੜੀ ਆ ਪਹਿਲਗਾਮ ਦੇ ਵਿੱਚ ਹੋਇਆ, ਪਹਿਲਗਾਮ ਦੇ ਵਿੱਚ ਜਿਨ੍ਹਾਂ ਨੇ ਸਤਾਈ ਹਿੰਦੂ ਵੀਰਾਂ ਨੂੰ ਮਾਰਿਆ ਸੀ, ਸਭ ਨੂੰ ਇਹ ਜਿਹੜੀ ਕਹਿ ਲਓ, ਜਦੋਂ ਇਹੋ ਜੀ ਖਬਰ ਸੁਣਦੇ ਆ ਬੰਦਾ ਮਰਨ ਵਰਗਾ ਨਹੀਂ ਹੁੰਦਾ, ਖੂਨ ਖੌਲ ਜਾਂਦਾ ਉਹਦਾ ਕਿ ਆ ਬਣਿਆ ਕੀ, ਹੋ ਕੀ ਗਿਆ। ਪਰ ਉੱਥੇ ਟਾਈਮ ਇੱਕ ਮੁਸਲਮ ਵੀਰ ਸੀ ਜਿਹੜਾ ਉਹਨਾਂ ਨੂੰ ਬਚਾਉਂਦਾ ਬਚਾਉਂਦਾ ਉਹਨੇ ਆਪ ਦੀ ਜਾਨ ਗਵਾਈ ਆ। ਤੇ ਜਿਹੜਾ ਆਤੰਕਵਾਦੀ ਹੁੰਦਾ ਉਹ ਕਿਸੇ ਜਾਤੀ, ਉਹ ਕਿਸੇ ਧਰਮ ਦਾ ਨਹੀਂ ਹੁੰਦਾ, ਇਹ ਯਾਦ ਰੱਖੋ। ਮੈਂ ਕੇਜਰੀਵਾਲ ਸਾਹਿਬ ਤੁਹਾਡੇ ਬਿਆਨਾਂ ਦਾ ਜਵਾਬ ਦੇ ਰਿਹਾ ਬਸ, ਮੈਂ ਤਾਂ ਤੁਹਾਨੂੰ ਇਹ ਕਹਿਣਾ ਕਿ ਆਤੰਕਵਾਦੀ ਉਹ ਸੀ ਜਿਨ੍ਹਾਂ ਨੇ ਪਹਿਲਗਾਮ ਦੇ ਵਿੱਚ ਜੋ ਕੀਤਾ, ਪਰ ਹਲੇ ਤੱਕ ਉਹਨਾਂ ਦਾ ਸਾਨੂੰ ਪਤਾ ਨਹੀਂ ਲੱਗਿਆ ਉਹ ਕਿੱਥੇ ਆ, ਕਿੱਥੇ ਨਹੀਂ ਬੈਠੇ। ਜੇਕਰ ਤੁਸੀਂ ਉਹਨਾਂ ਦੀ ਚੌਂਕ ਦੇ ਵਿੱਚ ਬੋਟੀ ਬੋਟੀ ਕਰਦੇ ਤਾਂ ਸਾਡਾ ਸੀਨਾ ਚੌੜਾ ਹੋ ਜਾਣਾ ਸੀਗਾ। ਹਲੇ ਤੱਕ ਉਹਨਾਂ ਦਾ ਪਤਾ ਨਹੀਂ ਲੱਗਿਆ ਸਾਨੂੰ, ਤਾਂ ਪਤਾ ਨਹੀਂ ਫੜੇ ਵੀ ਆ ਕਿ ਨਹੀਂ ਫੜੇ। ਹੋ ਸਕਦਾ ਤੁਸੀਂ ਫੜ ਲਏ ਹੋਣ, ਅਸੀਂ ਖਬਰ ਨਾ ਵੇਖੀ ਹੋਵੇ, ਪਰ ਤੁਸੀਂ ਉਧਰ ਗੌਰ ਫਰਮਾਉਣੀ ਸੀ। ਹੁਣ ਜਿਹੜੀ ਤੁਸੀਂ ਕਹਿ ਰਹੇ ਆ ਕਿ ਆਤੰਕਵਾਦ ਖਿਲਾਫ ਜਿਹੜੀ ਲੜਾਈ ਆ, ਇੱਧਰੋਂ ਸਾਡੇ ਫੌਜੀ ਹੋਣਗੇ, ਉਧਰੋਂ ਉਹਨਾਂ ਦੇ ਫੌਜੀ ਹੋਣਗੇ, ਤਾਂ ਮੰਤਰੀ ਜਿਹੜੇ ਉਧਰਲੇ ਵੀ ਪਾਸੇ ਬਹਿ ਗਏ, ਇਧਰੋਂ ਵੀ ਪਾਸੇ ਬਹਿ ਗਏ। ਤੁਹਾਡੀਆਂ ਗੱਲਾਂ ਵੱਲ ਵੇਖ ਕੇ ਤਾਂ ਮੈਨੂੰ ਇੱਕ ਸਤਰੰਜ ਯਾਦ ਆਉਂਦੀ ਆ। ਜਿਹੜੇ ਲੋਕ ਸਤਰੰਜ ਨੂੰ ਖੇਡਦੇ ਆ ਉਹਨਾਂ ਨੂੰ ਸ਼ਾਇਦ ਪਤਾ ਹੋਊਗਾ, ਉਹ ਸਮਝ ਜਾਣਗੇ। ਦੋਨੇ ਪਾਸਿਆਂ ਤੋਂ ਸਿਪਾਹੀ ਅੱਗੇ ਖੜੇ ਹੁੰਦੇ ਆ, ਅੱਠ ਸਿਪਾਹੀ ਜਿਹੜੇ ਹੁੰਦੇ ਆ, ਦੋ ਤਿਰਛੇ ਹੁੰਦੇ ਆ, ਦੋ ਹਾਥੀ ਹੁੰਦੇ ਆ, ਦੋ ਵਿੱਚ ਘੋੜੇ ਹੁੰਦੇ ਆ, ਇੱਕ ਵਜ਼ੀਰ ਤੇ ਇੱਕ ਰਾਜਾ। ਉਹ ਸਾਰਾ ਕੁਝ ਹਰਾ ਕੇ ਰਾਜੇ ਦਾ ਕੱਖ ਨਹੀਂ ਵਿਗੜਦਾ, ਕੱਲੀ ਰਾਜਾ ਹਾਰ ਮੰਨਦਾ ਤੇ ਭੇਟ ਬਾਕੀ ਸਾਰੇ ਉਹ ਦੂਜੇ ਚੜ ਜਾਂਦੇ ਪੰਦਰਾਂ ਜਣੇ। ਵਜ਼ੀਰ ਵੀ ਭੇਟ ਚੜ ਜਾਂਦਾ, ਤਿਰਛੇ ਵੀ ਜਾਨ ਗਵਾ ਬਹਿੰਦੇ ਆ, ਸਿਪਾਹੀ ਵੀ ਗਵਾ ਬਹਿੰਦੇ ਆ, ਰਾਜਾ ਕੱਲੀ ਹਾਰ ਮੰਨਦਾ। ਮੈਂ ਪਾਕਿਸਤਾਨ ਵਾਲਿਆਂ ਨੂੰ ਕਹਿਣਾ ਕਿ ਇੱਕ ਮੰਤਰੀ ਦਾ ਜਿਨ੍ਹਾਂ ਨੇ ਬਿਆਨ ਦਿੱਤਾ ਸੀ ਅਸੀਂ ਆਹ ਕਰਾਂਗੇ, ਅਸੀਂ ਉਹ ਕਰਾਂਗੇ, ਯਾਰ ਤੂੰ ਆਪਦੀ ਪਰਜਾ ਦਾ ਫਿਕਰ ਕਰ। ਤੇਰੀ ਪਰਜਾ ਦੇ ਅਕਸਰ ਹਾਲਾਤ ਵੇਖੇ ਜਾਂਦੇ ਆ ਕਿ ਉਹ ਗਰੀਬੀ ਦੇ ਵਿੱਚ ਆ, ਗਰੀਬੀ ਰੇਖਾ ਦੇ ਵਿੱਚ ਆ। ਜਿਹੜਾ ਤੁਸੀਂ ਗੋਲਾ ਬਰੂਦਾਂ ਤੇ ਪੈਸਾ ਲਾਉਂਦੇ ਆ, ਉਹਨਾਂ ਦੀ ਗਰੀਬੀ ਚੱਕੋ ਨਾ ਤੁਸੀਂ, ਉਹਨਾਂ ਦੀ ਗਰੀਬੀ ਚੱਕੋ। ਤੇ ਜਿਹੜੇ ਕੁਝ ਵੀਰ, ਜਿਵੇਂ ਇੱਕ ਅਮਿਤ ਅਰੋੜਾ ਸੀ ਸ਼ਿਵ ਸੈਨਾ ਦਾ, ਉਹ ਕਹਿ ਰਿਹਾ ਸੀ ਮੋਦੀ ਜੀ ਨੂੰ ਕਿ ਮੋਦੀ ਸਾਹਿਬ ਤੁਸੀਂ ਕੀ ਕਰ ਰਹੇ ਆ, ਕੀ ਕਰ ਰਹੇ ਆ। ਯਾਰ ਉਹ ਪ੍ਰਾਈਮ ਮਿਨਿਸਟਰ ਆ ਦੇਸ਼ ਦਾ, ਉਹਨੇ ਬਹੁਤ ਕੁਝ ਸੋਚਣਾ ਹੁੰਦਾ, ਉਹ ਬਹੁਤ ਬਹੁਤ ਚੀਜ਼ਾਂ ਨੂੰ ਉਹ ਜਵਾਬਦੇਹੀ ਆ, ਕੱਲੇ ਤੇਰੇ ਵਰਗੇ ਦਾ ਜਵਾਬਦੇਹ ਨਹੀਂ ਉਹ। ਉਹਨੇ ਬਹੁਤ ਲੋਕਾਂ ਦੇ ਜਵਾਬ ਦੇਣੇ ਆ, ਉਹਨੇ ਸੋਚ ਕੇ ਚੱਲਣਾ। ਜੇਕਰ ਮੋਦੀ ਜੀ ਤੁਹਾਡੇ ਤਰ੍ਹਾਂ ਸੋਚਦੇ ਹੁੰਦੇ, ਅਮਿਤ ਅਰੋੜੇ ਤਰ੍ਹਾਂ, ਸ਼ਿਵ ਸੈਨਾ ਦਾ ਜਿਹੜਾ ਪ੍ਰਧਾਨ ਤਰ੍ਹਾਂ ਸੋਚਦੇ ਹੁੰਦੇ, ਤਾਂ ਫਿਰ ਇਹ ਦੇਸ਼ ਨਹੀਂ ਚੱਲਦੇ ਸੀ। ਇਹ ਤੁਸੀਂ ਕਿਹਾ ਮੇਰੇ ਬੰਬ ਬੰਨੋ ਜੀ, ਮੈਂ ਚੱਲਿਆ ਉੱਥੇ। ਸਾਡੇ ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਦੋ ਹਜ਼ਾਰ ਬਾਈ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ, ਦੋ ਹਜ਼ਾਰ ਬਾਈ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ, ਉਹ ਕਿਸੇ ਇੱਕ ਜਾਤੀ ਦੇ ਬੰਦੇ ਵੱਲੋਂ ਕੀਤਾ ਜਾਂਦਾ। ਕਿ ਹੁਣ ਪੰਜਾਬ ਦੇ ਪੰਜਾਬੀ ਇਕੱਠੇ ਹੋ ਕੇ ਕਹਿੰਦੇ ਕਿ ਅਸੀਂ ਉਹਨਾਂ ਨੂੰ ਉਹਨਾਂ ਦੇ ਗਲ ਪੈਂਦੇ, ਅਸੀਂ ਜਾ ਕੇ ਉਹਨਾਂ ਦੀ ਜਾਤੀ ਦੇ, ਕੀ ਉਹ ਸਾਰੇ ਜੱਟ ਸੇ ਇਕੱਠੇ ਹੋ ਜਾਂਦੇ ਜਾਂ ਸਿੱਧੂ ਗੋਤ ਦੇ ਇਕੱਠੇ ਹੋ ਕੇ ਇਹ ਕਹਿੰਦੇ ਵੀ ਅਸੀਂ ਤਾਂ ਭਾਈ ਉਹ ਫਲਾਨਾ ਹੈਗਾ, ਅਸੀਂ ਉਹ ਫਲਾਨੀ ਜਾਤ ਨੂੰ ਅਸੀਂ ਟਾਰਗੇਟ ਕਰਾਂਗੇ? ਵੀਰਾ ਆਹ ਗੱਲ ਨਹੀਂ ਹੁੰਦੀ। ਜਿਹੜਾ ਮਾੜਾ ਉਹਨੂੰ ਮਾੜਾ ਕਹੋ, ਸਾਡੇ ਹਾਲਾਤ, ਸਾਨੂੰ ਤਾਂ ਡਰ ਲੱਗਿਆ ਪਿਆ, ਸਾਥੋਂ ਆ ਵੀਹ ਕਿਲੋਮੀਟਰ ਤਾਂ ਦੂਰ ਰਹਿ ਗਿਆ ਪਾਕਿਸਤਾਨ। ਸਾਨੂੰ ਤਾਂ ਇਹ ਬਣਿਆ ਪਿਆ, ਜਦੋਂ ਸਾਨੂੰ ਇਹ ਕਹਿੰਦੇ ਵੀ ਉਹ ਪਰਮਾਣੂ ਬੰਬ ਛੱਡਣਗੇ, ਅਸੀਂ ਪਹਿਲਾਂ ਆਪਦੇ ਵੱਲ ਝਾਤੀ ਮਾਰ ਲੈਂਦੇ ਹਾਂ ਪਰਮਾਣੂ ਬੰਬ ਦੇ ਵਿੱਚ। ਸਾਡੇ ਤਾਂ ਜੀ ਇੱਥੇ ਇਸ ਦੇਸ਼ ਦੇ ਵਿੱਚ ਬਹੁਤ ਉਹਨਾਂ ਦਾ ਘਾਣ ਹੋ ਰਿਹਾ, ਚਾਹੇ ਉਹ ਕਿਸੇ ਕੰਮਾਂ ਵਿੱਚ ਹੋ ਰਿਹਾ ਹੋਵੇ, ਤਾਂ ਸਾਡਾ ਜੇ ਉਹ ਵੀ ਕਰਨ ਲੱਗ ਗਏ ਤਾਂ ਅਸੀਂ ਕਿੱਧਰ ਨੂੰ ਜਾਵਾਂਗੇ? ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਮੈਂ ਕੋਈ ਕਿਸੇ ਦੇਸ਼ ਨੂੰ ਮਾੜਾ ਨਹੀਂ ਕਹਿ ਰਿਹਾ, ਤੇ ਮੈਂ ਆਪਦੇ ਦੇਸ਼ ਦਾ ਤਾਂ ਖਾਨਾ। ਕਹਿੰਦੇ ਲੱਖ ਪਰਦੇਸੀ ਹੋਈਏ ਪਰ ਆਪਣਾ ਦੇਸ਼ ਨਹੀਂ ਭੰਡੀਦਾ। ਮੈਂ ਆਪਦੇ ਦੇਸ਼ ਨੂੰ ਮਾੜਾ ਨਹੀਂ ਕਹਿ ਸਕਦਾ, ਨਾ ਹੀ ਮੇਰੀ ਇੰਨੀ ਔਕਾਤ ਆ ਕਿ ਮੈਂ ਮਾੜਾ ਕਹਿ ਸਕਾਂ, ਪਰ ਮੈਂ ਇੰਨੀ ਗੱਲ ਕਹਿਣਾ ਕਿ ਸਾਡੇ ਬਾਰੇ ਸੋਚੋ ਜ਼ਰੂਰ। ਤੇ ਜਿਹੜੇ ਜੇਕਰ ਕਹਿੰਦੇ ਆ ਕਿ ਜਿਹੜੇ ਕਹਿੰਦੇ ਆ ਜੰਗਾਂ ਲੱਗਣ, ਸਭ ਤੋਂ ਪਹਿਲਾਂ ਮੈਂ ਅੱਗੇ ਖੜੂੰਗਾ ਗੋਲੀ ਦੇ। ਚੱਲਣਾ ਤਾਂ ਮੈਥੋਂ ਕੁਛ ਨਹੀਂ, ਮੈਂ ਤਾਂ ਗੋਲੀ ਖਾ ਸਕਦਾ ਕੱਲੀ, ਮੈਂ ਤੁਹਾਨੂੰ ਦੱਸਾਂ। ਤੇ ਜਿਹੜੇ ਬੰਦੇ ਆਂਦੇ ਆ ਕਿ ਸਾਨੂੰ ਤੋਰੋ ਤੋਰੋ ਤੋਰੋ, ਫੌਜ ਤੋਂ ਪਹਿਲਾਂ ਅੱਗੇ ਉਹਨਾਂ ਨੂੰ ਲਾਓ। ਤੇ ਇੱਧਰ ਜਿਹੜੇ ਸਾਡੇ ਮੰਤਰੀ ਹੱਲਾ ਸ਼ੇਰੀਆਂ ਦੇਈ ਜਾਂਦੇ ਆ ਕਿ ਅਸੀਂ ਇੱਕ ਸੌ ਚਾਲੀ ਕਰੋੜ ਨਾਲ ਆ, ਪਹਿਲਾਂ ਕੇਜਰੀਵਾਲ ਨੂੰ ਕਹੇ ਬੱਤੀ ਬੋਰ ਦਾ ਪਿਸਟਲ ਲੋਡ ਕਰਕੇ ਵਿਖਾ। ਇਹ ਤੋਂ ਬੱਤੀ ਬੋਰ ਦਾ ਪਿਸਟਲ ਨਹੀਂ ਲੋਡ ਹੋਣਾ। ਯਾਰ ਸਾਡੇ ਹਾਲਾਤ ਵੇਖੋ, ਤੁਸੀਂ ਤਾਂ ਦਿੱਲੀ ਬੈਠੇ ਆ, ਆਹ ਸਾਡੇ ਨਾਲ ਫਾਜ਼ਿਲਕਾ ਖੜਾ, ਫਾਜ਼ਿਲਕਾ ਨਾਲ ਪਾਕਿਸਤਾਨ ਖੜਾ, ਸਾਡਾ ਤਾਂ ਦਿਲ ਐ ਕਰੀ ਜਾਂਦਾ ਵੀ ਬਣੂਗਾ ਕੀ ਸਾਡਾ। ਜਿਨ੍ਹਾਂ ਨੇ ਜੰਗਾਂ ਵੇਖੀਆਂ ਉਹਨਾਂ ਦੇ ਉਹਨਾਂ ਤੋਂ ਪੁੱਛੋ ਕੀ ਕੁਛ ਹੋਇਆ। ਸਾਡੇ ਕਿਰਪਾ ਕਰਕੇ ਅਸੀਂ ਜਦੋਂ ਆ ਕਣਕ ਦਾ ਸੀਜ਼ਨ ਆਉਂਦਾ, ਬਹੁਤ ਸਾਰੇ ਗਰੀਬ ਲੋਕ ਮੰਡੀਆਂ ਦੇ ਵਿੱਚ ਕਣਕ ਇਕੱਠੀ ਕਰਦੇ ਆ। ਬਹੁਤ ਸਾਰੇ ਖੇਤਾਂ ਦੇ ਵਿੱਚ ਜਿਹਨੂੰ ਕੋਈ ਬੱਲੀਆਂ ਕਹਿੰਦਾ, ਸਾਡੇ ਛਿੱਟੇ ਕਹਿ ਦਿੰਦੇ ਆ, ਉਹ ਇਕੱਠੇ ਕਰਕੇ ਸੜਕਾਂ ਤੇ ਲੰਮੇ ਪਾ ਦਿੰਦੇ ਆ ਆਪਦੇ ਦੋ ਡੰਗ ਦੀ ਰੋਟੀ ਪਿੱਛੇ। ਇਹੀ ਹਾਲ ਸਾਡਾ ਤੇ ਇਹੀ ਹਾਲ ਉਹਨਾਂ ਦਾ ਹੋਊਗਾ। ਤਾਂ ਤੁਸੀਂ ਸਾਡੇ ਲੋਕਾਂ ਵੱਲ ਝਾਤੀ ਮਾਰੋ, ਸਾਡੀ ਗਰੀਬੀ ਚੱਕਣ ਦੀ ਉਹ ਕਰੋ ਕਿ ਸਾਡੇ ਦੇ। ਮੈਂ ਕਹਿੰਦਾ ਜੀ ਵੇਖੋ, ਫਿਰ ਗੱਲ ਉੱਥੇ ਆ ਗਈ, ਕੱਲੀ ਇੱਕ ਜਾਤ ਨੂੰ ਟਾਰਗੇਟ ਨਹੀਂ ਕਰਨਾ ਚਾਹੀਦਾ। ਆਤੰਕਵਾਦ ਆ ਜਿਹੜਾ, ਉਹ ਕਿਸੇ ਜਾਤੀ 'ਚ ਹੋ ਸਕਦਾ, ਕਿਸੇ ਧਰਮ 'ਚ ਹੋ ਸਕਦਾ। ਆਤੰਕਵਾਦੀ ਖਤਮ ਕਰੋ, ਕੋਈ ਜਾਤੀ ਖਤਮ ਨਾ ਕਰੋ। ਤੇ ਮੇਰੀ ਹੱਥ ਬੰਨ੍ਹ ਕੇ ਅਪੀਲ ਆ, ਜੇਕਰ ਮੈਂ ਕੋਈ ਗੱਲ ਗਲਤ ਕੀਤੀ ਹੋਵੇ, ਜੇ ਮੈਂ ਅਣਜਾਣ ਬੰਦਾ, ਜੇ ਮੇਰੇ ਮੂੰਹ ਚੋਂ ਕੋਈ ਗੱਲ ਗਲਤ ਨਿਕਲ ਗਈ ਹੋਵੇ, ਤਾਂ ਮੈਂ ਦੋਨੇ ਹੱਥ ਜੋੜ ਕੇ ਸਿਰ ਨਵਾ ਕੇ ਮਾਫੀ ਚਾਹੁੰਦਾ। ਅਸੀਂ ਆਪਦੀ ਆਰਮੀ ਦੇ ਨਾਲ ਆ, ਅਸੀਂ ਆਪਦੀ ਫੌਜ ਦੇ ਨਾਲ ਆ, ਅਸੀਂ ਆਪਦੇ ਮੰਤਰੀਆਂ ਦੇ ਨਾਲ ਆ, ਪਰ ਸਾਡੇ ਮੰਤਰੀ ਜੰਗ ਦੇ ਵਿੱਚ ਨਾਲ ਖੜਨ ਸਾਡੇ। ਕੱਲਾ ਘਾਣ ਤਾਂ ਸਾਡਾ ਹੋਣਾ। ਜੇ ਕੋਈ ਬਿਨਾਂ ਇਲਾਜ ਤੋਂ ਮਰਿਆ ਤੇ ਉਹ ਲੋਕ ਮਰੇ ਆ, ਜੇਕਰ ਕੋਈ ਤੜਫ ਕੇ ਮਰਿਆ ਤਾਂ ਆਮ ਲੋਕ ਮਰੇ ਆ, ਜੇਕਰ ਕੋਈ ਰੋਟੀ ਤੋਂ ਮਰਿਆ ਤਾਂ ਆਮ ਲੋਕ ਮਰੇ ਆ, ਜੇਕਰ ਆ ਮਹਾਮਾਰੀ ਆਈ ਸੀ ਦੋ ਹਜ਼ਾਰ ਵੀਹ ਦੇ ਵਿੱਚ ਮਰਿਆ ਤੇ ਆਮ ਲੋਕ ਮਰੇ ਆ। ਤਗੜੇ ਬੰਦੇ ਵੱਲ ਕਿਸੇ ਉਹ ਬਿਮਾਰੀ ਝਾਕਦੀ ਵੀ ਨਹੀਂ ਗੀ। ਤਾਂ ਇਹ ਵੀ ਬਹੁਤ ਤਗੜੀ ਬਿਮਾਰੀ ਆ ਆਤੰਕਵਾਦ, ਇਹਨੂੰ ਖਤਮ ਕਰਨਾ ਚਾਹੀਦਾ। ਪਰ ਮੈਨੂੰ ਇਹ ਸਮਝ ਨਹੀਂ ਆਈ ਵੀ ਆਤੰਕਵਾਦ ਹੋ ਕਿੱਥੇ, ਆਤੰਕਵਾਦੀਆਂ ਨੂੰ ਫੜਨਾ ਚਾਹੀਦਾ ਆਪਾਂ ਨੂੰ।
ਤੇ ਬਾਕੀ ਬਾਈ ਅਸੀਂ ਆਮ ਲੋਕ ਆ, ਸਾਡੀ ਆਮ ਜਿਹੀ ਸੋਚਣੀ ਆ, ਜੋ ਮੈਨੂੰ ਚੰਗਾ ਲੱਗਿਆ ਮੈਂ ਉਹ ਬੋਲੂੰਗਾ। ਮੈਂ ਆਪਦੇ ਦੇਸ਼ ਦੇ ਵਿੱਚ ਪੈਦਾ ਹੋਇਆ, ਪਾਕਿਸਤਾਨ 'ਚ ਨਹੀਂ ਹੋਇਆ। ਪਰ ਮੈਂ ਇਹ ਗੱਲ ਸੁਣਦਾ ਕਿ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਸਾਡਾ ਦੇਸ਼ ਇੱਕ ਸੀ ਤੇ ਉੱਨੀ ਸੌ ਸੰਤਾਲੀ ਤੋਂ ਸੰਤਾਲੀ ਦੇ ਵਿੱਚ ਵੰਡ ਹੋਈ ਆ। ਹੁਣ ਮੈਂ ਕੱਲ ਇਹ ਜਵਾਬ ਚਾਹੁੰਦਾ, ਮੇਰੀ ਤਾਂ ਉਮਰ ਪੱਚੀ ਕੁ ਸਾਲ ਹੈਗੀ ਆ, ਮੈਨੂੰ ਇਸ ਚੀਜ਼ ਦਾ ਨਹੀਂ ਪਤਾ, ਪਰ ਬਾਅਦ ਦੇ ਵਿੱਚ ਇਹੋ ਜਿਹਾ ਕੀ ਹੋਇਆ ਜਦੋਂ ਇਹ ਵੰਡੀ ਹੋਈ ਤਾਂ ਸਾਡਾ ਇਹ ਦੁਸ਼ਮਣ ਕਿਵੇਂ ਬਣ ਗਿਆ? ਸਾਨੂੰ ਉਹ ਆਪਦਾ ਦੁਸ਼ਮਣ ਮੰਨਣ ਲੱਗ ਗਿਆ, ਅਸੀਂ ਉਹਨੂੰ ਦੁਸ਼ਮਣ ਮੰਨਣ ਲੱਗ ਗਏ। ਮੈਂ ਇਹ ਸਾਡੇ ਕੁਝ ਜਿਹੜੇ ਬੁੱਧੀਜੀਵ ਆ ਉਹਨਾਂ ਨੂੰ ਹੱਥ ਬੰਨ੍ਹ ਕੇ ਅਪੀਲ ਕਰਦਾ ਕਿ ਇਸ ਗੱਲ ਵੱਲ ਧਿਆਨ ਮਾਰਨ ਤੇ ਲੋਕਾਂ ਨੂੰ ਦੱਸਣ ਕਿ ਉੱਨੀ ਸੌ ਸੰਤਾਲੀ ਤੋਂ ਬਾਅਦ ਅਸੀਂ ਇੱਕ ਦੂਜੇ ਦੇ ਵਿਰੋਧੀ ਕਿਵੇਂ ਹੋ ਗਏ। ਜਦੋਂ ਤਾਂ ਉਹਦੇ ਅੰਗਰੇਜ਼ਾਂ ਦੇ ਖਿਲਾਫ ਸੀ ਉਦੋਂ ਤਾਂ ਸਾਰਿਆਂ ਨੇ ਕੰਮ ਇਕੱਠਾ ਹੀ ਚੱਲਿਆ, ਪਰ ਅੰਗਰੇਜ਼ਾਂ ਨੇ ਇਹੋ ਜਿਹਾ ਕੀ ਕੀਤਾ ਜਾਂ ਇਹਨਾਂ ਨੇ ਇਹੋ ਜਿਹਾ ਕੀ ਕੀਤਾ ਕਿ ਇਹ ਸਾਡੇ ਦੁਸ਼ਮਣ ਬਣ ਗਏ। ਮੈਂ ਇੰਨੀ ਕੁ ਬੇਨਤੀ ਆ, ਇਹ ਸਾਨੂੰ ਚਾਨਣਾ ਜ਼ਰੂਰ ਪਾਓ। ਅਸੀਂ ਆਪਦੇ ਦੇਸ਼ ਦੀ ਆਰਮੀ ਦੇ ਨਾਲ ਆ ਔਰ ਜਿਵੇਂ ਸਾਨੂੰ ਕਹਿਣਗੇ ਅਸੀਂ ਸਹਿਯੋਗ ਦੇਵਾਂਗੇ। ਸਾਡਾ ਫਰਜ਼ ਆ, ਸਾਡੀ ਜਿਹੜੀ ਸੈਨਾ ਸਾਡੇ ਦੇਸ਼ ਦੀ ਉਹ ਸਾਡੇ ਵਾਸਤੇ ਲੜ ਰਹੀ ਆ ਤੇ ਸਾਡਾ ਫਰਜ਼ ਆ ਉਹਨਾਂ ਦਾ ਸਾਥ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰ ਆਮ ਜਨਤਾ ਦਾ, ਚਾਹੇ ਉਹ ਉੱਧਰਲੀ ਚਾਹੇ ਇੱਧਰ ਦੀ, ਉਹ ਘਾਣ ਹੋਣ ਤੋਂ ਤੁਸੀਂ ਬਚਾਉਣਾ ਭਰਾਵੋ। ਇਹ ਮੇਰੀ ਮੰਤਰੀਆਂ ਨੂੰ ਅਪੀਲ ਆ, ਮੇਰੇ ਜਿਹੜੇ ਦੇਸ਼ ਦੇ ਗ੍ਰਹਿ ਮੰਤਰੀ ਆ ਅਮਿਤ ਸ਼ਾਹ ਜੀ, ਉਹਨਾਂ ਨੂੰ ਬੇਨਤੀ ਆ, ਔਰ ਸਾਡੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ, ਦਮੋਦਰ ਦਾਸ ਨਰਿੰਦਰ ਮੋਦੀ ਜੀ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਜੇਕਰ ਮੈਂ ਕੋਈ ਗੱਲ ਗਲਤ ਕੀਤੀ ਹੋਵੇ ਤਾਂ ਮੈਂ ਦੋਨੇ ਹੱਥ ਜੋੜ ਕੇ ਮਾਫੀ ਚਾਹੁੰਦਾ, ਪਰ ਇਹਨਾਂ ਗੱਲਾਂ ਵੱਲ ਧਿਆਨ ਜ਼ਰੂਰ ਮਾਰਿਆ ਜੇ। ਜਿਹੜੇ ਇਹ ਕਹਿੰਦੇ ਕਿ ਅਸੀਂ ਆਰਮੀ ਦੇ ਨਾਲ ਆ, ਜਿਵੇਂ ਕੇਜਰੀਵਾਲ, ਉਹ ਬੱਤੀ ਬੋਰ ਦਾ ਪਿਸਟਲ ਤੇ ਇੱਥੋਂ ਲੋਡ ਨਹੀਂ ਹੋਣਾ, ਅਸੀਂ ਤਾਂ ਵੇਖਿਆ ਨਹੀਂ ਤੇ ਕਦੋਂ ਕਰ ਸਕਦਾ। ਬਾਕੀ ਤੇਰੀ ਮਰਜ਼ੀ ਭਰਾ, ਤੁਹਾਡੀ ਇੱਛਾ, ਤੁਸੀਂ ਜਿਵੇਂ ਕਰੋਗੇ। ਅਸੀਂ ਤਾਂ ਤਾਸ਼ ਦੇ ਵਿੱਚ ਜਿਹੜੇ ਉਹ ਦੁੱਕੀ ਤਿੱਕੀ ਹੁੰਦੇ ਆ, ਅਸੀਂ ਤਾਂ ਉਹ ਆ ਗੋਲੇ ਬਾਦਸ਼ੇ ਬੇਗੀਆਂ ਯੱਕੇ, ਉਹ ਭਾਈ ਪਾਵਰਾਂ ਤੁਹਾਡੇ ਕੋਲ ਆ। ਅਸੀਂ ਤਾਂ ਦੁੱਕੀ ਤਿੱਕੀਆਂ ਚਾਹੁੰਦੇ ਆ, ਸਾਡੀ ਇੱਥੇ ਕਿਹਨੇ ਸੁਣਨੀ ਆ? ਅਸੀਂ ਤਾਂ ਸਿਰਫ ਪੁੱਛਿਆ ਤੁਹਾਡੇ ਕੋਲੋਂ ਵੀ ਸਾਨੂੰ ਦੱਸਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।